ਜੇਕਰ ਆਮ ਆਦਮੀ ਪਾਰਟੀ ਵੱਲੋਂ ਤ੍ਰਿਣਮੂਲ ਕਾਂਗਰਸ ਨਾਲ ਗੱਠਜੋੜ ਨਹੀਂ ਕੀਤਾ ਜਾਂਦਾ ਤਾਂ ਪਾਰਟੀ ਵੱਖਰੇ ਤੌਰ ਤੇ ਵਿਧਾਨ ਸਭਾ ਚੋਣਾਂ ਲਈ ਮੈਦਾਨ 'ਚ ਨਿਤਰੇਗੀ। ਇਹ ਕਹਿਣਾ ਹੈ ਤ੍ਰਿਣਮੂਲ ਕਾਂਗਰਸ ਦੇ ਪੰਜਾਬ ਪ੍ਰਧਾਨ ਜਗਮੀਤ ਬਰਾੜ ਦਾ। ਉਨ੍ਹਾਂ ਕਿਹਾ ਕਿ ਇਸ ਵੇਲੇ ਉਹ ਆਪ ਨਾਲ ਗੱਠਜੋੜ ਕਰਨ ਦੇ ਆਖਰੀ ਪੜਾਅ ਤੇ ਨੇ ਤੇ ਜੇਕਰ ਆਪ ਵੱਲੋਂ ਕੋਈ ਹੁੰਗਾਰਾ ਨਹੀਂ ਦਿੱਤਾ ਗਿਆ ਤਾਂ ਤ੍ਰਿਣਮੂਲ ਕਾਂਗਰਸ 5 ਜਨਵਰੀ ਨੂੰ ਆਪਣੇ ਪੰਜ ਉਮੀਦਵਾਰ ਵਿਧਾਨ ਸਭਾ ਚੋਣਾਂ ਲਈ ਉਤਾਰ ਦੇਵੇਗੀ।
ਅਗਰ ਕਿਸੇ ਕਾਰਨ ਕਰਕੇ ਇਹ ਸਾਂਝ ਨਹੀਂ ਹੁੰਦੀ ਤਾਂ ਫਿਰ ਮੈਨੂੰ ਮੇਰੀ ਲੀਡਰ ਮਮਤਾ ਬੈਨਰਜੀ ਜੀ ਦਾ ਹੁਕਮ ਹੈ ਕਿ ਇਹ ਪੰਜਾਬ ਦੀਆਂ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਤ੍ਰਿਣਮੂਲ ਕਾਂਗਰਸ ਇਕੱਲਿਆਂ ਲੜੇਗੀ। ਸਾਡੀ ਰੈਪਰੈਜ਼ੈਂਟੇਸ਼ਨ ਪੰਜਾਬ ਵਿਧਾਨ ਸਭਾ ਵਿੱਚ 100% ਹੋਏਗੀ। ਪੰਜਾਬ ਦੀ ਨਵੀਂ 2017 ਦੀ ਵਿਧਾਨ ਸਭਾ 'ਚ ਸਾਡਾ ਖਾਤਾ ਅਵੱਸ਼ ਖੁੱਲ੍ਹੇਗਾ। ਸਾਡੀ ਪਰਸੈਂਟੇਜ ਮਨਪ੍ਰੀਤ ਨਾਲੋਂ ਡਬਲ ਫਿਗਰ ਹੋਏਗੀ।
ਆਪ ਦੀ ਵਿਚਾਰਧਾਰਾ ਨਾਲ ਸਰੋਕਾਰ ਰੱਖਣ ਵਾਲੇ ਜਗਮੀਤ ਬਰਾੜ ਨੂੰ ਹਾਲੇ ਵੀ ਆਸ ਹੈ ਕਿ ਆਪ ਤੇ ਤ੍ਰਿਣਮੂਲ ਕਾਂਗਰਸ ਦਾ ਗੱਠਜੋੜ ਬਾਦਲਾਂ ਤੇ ਕੈਪਟਨ ਤੋਂ ਪੰਜਾਬ ਨੂੰ ਮੁਕਤ ਕਰਵਾ ਲਵੇਗਾ। ਇਸ ਮੌਕੇ ਉਹਨਾਂ ਵਿਧਾਨ ਸਭਾ 'ਚ ਆਪਣਾ 100% ਸਥਾਨ ਹੋਣ ਦਾ ਦਾਅਵਾ ਵੀ ਕੀਤਾ। ਬਰਾੜ ਸ੍ਰੀ ਮੁਕਤਸਰ ਸਾਹਿਬ ਵਿਖੇ ਤ੍ਰਿਣਮੂਲ ਕਾਂਗਰਸ ਦੇ ਦਫ਼ਤਰ ਦਾ ਉਦਘਾਟਨ ਕਰਨ ਪਹੁੰਚੇ ਹੋਏ ਸਨ। ਸ੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ, Jagbani ਟੀਵੀ।